ਬਲਕਾਰ ਸਿੰਘ ਸਿੱਧੂ ਨੇ ਆਪਦੇ ਪੀਏ ਦੇ ਮੋਢੇ ਤੇ ਬੰਦੂਕ ਰੱਖ ਕੇ ਘੋੜਾ ਆਪ ਨੱਪ ਰਿਹਾ ਪਿੱਛੋਂ ਬੈਠ ਕੇ। ਫਿਰ ਆ ਸਾਹਮਣੇ, ਜੇ ਲੱਤਾਂ 'ਚ ਦਮ ਆ ਤਾਂ। ਲੋਕ ਆਵਾਜ਼ ਚੈਨਲ ਲੋਕਾਂ ਦੀ ਆਵਾਜ਼ ਚੱਕਦਾ ਸੀ। ਅੱਜ ਲੋਕ ਆਵਾਜ਼ ਚੈਨਲ ਨੂੰ ਜ਼ਰੂਰਤ ਪਈ ਆ ਲੋਕ ਉਹਦੀ ਆਵਾਜ਼ ਚੱਕਣ। ਉਹ ਲੋਕਾਂ ਦੇ ਸਾਹਮਣੇ ਇਹਨਾਂ ਦਾ ਚਿਹਰਾ ਨੰਗਾ ਕੀਤਾ ਵੀ ਸਰਕਾਰ ਤਾਂ ਭਾਈ ਆਹ ਵਿਕਾਸ ਕਰ ਰਹੀ ਹੈ। ਦਿੱਲੀ ਦੇ ਵਿੱਚ ਇਹਨਾਂ ਦਾ ਕੇਜਰੀਵਾਲਾ ਦਾ ਹੁੰਦਾ ਹੈ, ਇਹ ਗੋਦੀ ਮੀਡੀਆ ਹੈ, ਇਹ ਗੋਦੀ ਮੀਡੀਆ ਮੋਦੀ ਕਾ ਮੀਡੀਆ ਹੈ। ਤੇ ਅੱਜ ਤੁਸੀਂ ਪੰਜਾਬ ਦੇ ਵਿੱਚ ਤੁਸੀਂ ਇਹਦੇ ਸੱਚਾ ਸੁੱਚਾ ਮੀਡੀਆ ਹੋਣਾ ਚਾਹੀਦਾ ਹੈ। ਜਿਹੜਾ ਪੰਜਾਬ ਦੇ ਵਿੱਚ ਸੱਚਾ ਸੁੱਚਾ ਮੀਡੀਆ ਹੈ, ਤੁਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਕੋਸ਼ਿਸ਼ ਕਰ ਰਹੇ ਹੋ। ਚਿੱਟੇ ਵਾਲਾ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ, ਸੱਟੇ ਵਾਲਾ ਇਹਨਾਂ ਨੂੰ ਨਹੀਂ ਆਉਂਦਾ।
ਬਲਕਾਰ ਸਿੱਧੂ ਦੇ ਬਿਲਕੁਲ ਕਹਿੰਦੇ ਦਫ਼ਤਰ ਦੇ ਸਾਹਮਣੇ ਚਿੱਟਾ ਵਿਕਦਾ। ਜੇ ਕਿਹੜੇ ਐਮਐਲਏ ਜਿਹਦੇ ਦਫ਼ਤਰ ਦੇ ਸਾਹਮਣੇ ਨਹੀਂ ਵਿਕਦਾ? ਹੋਰ ਇੱਥੋਂ ਦੇ ਐਮਐਲਏ ਲੈ ਲਓ, ਉਹਦੇ ਦਫ਼ਤਰ ਦੇ ਸਾਹਮਣੇ ਚਿੱਟਾ ਨਹੀਂ ਵਿਕਦਾ?
ਇਹ ਤਾਂ 5-500 ਰੁਪਈਆ ਨਹੀਂ ਛੱਡਦੇ। ਆਹ ਹਾਲਾਤ ਆਏ ਪਏ ਐ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਦੇ। 27 ਦੇ ਵਿੱਚ ਲੋਕ ਰੋੜੇ ਲੈ ਕੇ ਮਗਰ ਪੈਣਗੇ ਇਹਨਾਂ ਦੇ।
ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਪੀਏ ਵੱਲੋਂ ਮਨਿੰਦਰਜੀਤ ਸਿੱਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਤੇ ਇੱਕ ਪਰਚਾ ਦਰਜ ਕਰਾਇਆ ਗਿਆ। ਆਮ ਆਦਮੀ ਪਾਰਟੀ ਦੇ ਕੋਲੇ ਬਸ ਆਹੀ ਕੰਮ ਰਹਿੰਦੇ ਸੀ ਜਿਹੜੇ ਹੁਣ ਬਾਕੀ ਪੱਤਰਕਾਰਾਂ ਤੇ ਇਹ ਪਰਚੇ ਕਰਾ ਰਹੇ ਨੇ। ਸਾਡੇ ਨਾਲ ਅੱਜ ਬਿੱਟੂ ਸਿੰਘ ਜੀ ਮੱਲਣ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਸਾਡੇ ਕੋਲ ਪਹੁੰਚੇ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਬਿੱਟੂ ਜੀ, ਕਿਵੇਂ ਦੇਖਦੇ ਹੋ, ਇੱਕ ਮਨਿੰਦਰਜੀਤ ਸਿੱਧੂ ਅਣਧੜਕ ਪੱਤਰਕਾਰ ਹੈ, ਜਿਹੜੇ ਸਰਕਾਰ ਦੀ ਆਵਾਜ਼, ਲੋਕਾਂ ਦੀ ਆਵਾਜ਼ ਚੁੱਕਦੇ ਆ, ਠੀਕ ਹੈ, ਉਹਦਾ ਇੱਕ ਜਿਵੇਂ ਗਲਾ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜੀ ਆਮ ਆਦਮੀ ਪਾਰਟੀ। ਕਹਿੰਦੀ ਹੈ ਕਿ ਸਾਡੀ ਜਿਹੜੀ ਗੱਲ ਲੋਕਾਂ ਤੱਕ, ਸਾਡੀ ਵਾਹ ਵਾਹ ਕਰੋ, ਪਰ ਲੋਕਾਂ ਤੱਕ ਇਹ ਨਾ ਪਹੁੰਚਾਓ ਕਿ ਅਸੀਂ ਜਿਹੜੇ ਮਾੜੇ ਕੰਮ ਕਰ ਰਹੇ ਹਾਂ, ਉਹ ਨਾ ਦਿਖਾਓ ਤੁਸੀਂ। ਜੇਕਰ ਇੱਕ ਵੀਡੀਓ ਆਈ ਹੈ ਬਲਕਾਰ ਸਿੱਧੂ ਦੀ, ਤੁਸੀਂ ਸਾਰਿਆਂ ਨੇ ਵੇਖੀ ਹੋਣੀ ਆ, ਸੋਸ਼ਲ ਮੀਡੀਆ ਤੇ ਬੜੀ ਚੱਲ ਰਹੀ ਹੈ। ਉਹ ਜੇ ਆਪਣੀਆਂ ਧੀਆਂ ਭੈਣਾਂ ਸੁਣਨ ਕਿ ਸੁਣੀਆਂ ਜਾ ਤੁਸੀਂ, ਅਸੀਂ ਇਹੋ ਜਿਹੇ ਜਿਹੜੇ ਵਿਧਾਇਕ ਚੁਣਾਂਗੇ ਜਿਹੜੇ ਸਾਡੀਆਂ ਧੀਆਂ ਭੈਣਾਂ ਪ੍ਰਤੀ ਗੰਦੇ ਸ਼ਬਦ ਬੋਲਦੇ ਆ। ਯਾਰ ਜੇਕਰ ਮਨਿੰਦਰਜੀਤ ਸਿੱਧੂ ਨੇ ਉਹ ਵੀਡੀਓ ਚਲਾਤੀ ਤੇ ਇਹਨਾਂ ਦੇ ਇੱਕ ਪੀੜ ਉੱਠੀ, ਦਰਦ ਉੱਠਿਆ ਕਿ ਮਨਿੰਦਰ ਜੀ ਤੂੰ ਸਾਡੇ ਜਿਹੜੇ ਪਰਦੇ ਆ ਉਹ ਖੋਲ੍ਹਤੇ ਆ, ਤੇ ਉਸ ਨੂੰ ਲੈ ਕੇ ਇਹਨਾਂ ਨੇ ਇੱਕ ਉਹਦੇ ਤੇ ਪਰਚਾ ਦਰਜ ਕਰਾਇਆ।
ਸਭ ਤੋਂ ਪਹਿਲਾਂ ਤਾਂ ਬਾਈ ਅਸੀਂ ਸੱਚ ਦੀ ਪੜਤਾਲ ਚੈਨਲ ਦਾ ਧੰਨਵਾਦ ਕਰਦੇ ਹਾਂ ਤੇ ਸੱਚ ਦੀ ਪੜਤਾਲ ਚੈਨਲ ਦੇ ਮਾਧਿਅਮ ਰਾਹੀਂ ਤਾਰੇ ਬਾਈ ਅਸੀਂ ਜੋ ਸਰਕਾਰ ਨੇ ਮਨਿੰਦਰਜੀਤ ਸਿੱਧੂ ਲੋਕ ਆਵਾਜ਼ ਚੈਨਲ ਦੇ ਪੱਤਰਕਾਰ ਤੇ ਪਰਚਾ ਦਰਜ ਕੀਤਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਨਿਖੇਧੀ ਕਰਦੇ ਹਾਂ, ਸਖਤ ਸ਼ਬਦਾਂ ਦੇ ਵਿੱਚ ਨਿਖੇਧੀ। ਰੁਜ਼ਗਾਰ ਦੇਣ ਨੂੰ ਨਹੀਂ, ਕੰਮ ਕਰਨ ਨੂੰ ਨਹੀਂ, ਵਿਕਾਸ ਕਰਨਾ ਨਹੀਂ, ਨਿਵਾਸ ਕਰਨ ਤੇ ਹੋਇਆ ਇਹ। ਤੇ ਅੱਜ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਪੱਤਰਕਾਰ ਭਾਈਚਾਰਾ, ਜਿਹੜਾ ਸੋਸ਼ਲ ਮੀਡੀਆ ਰਾਹੀਂ ਇਹ ਆਪਣੀ ਸਰਕਾਰ ਦੇ ਵਿੱਚ ਆਏ ਹੈ, ਇਹਨਾਂ ਨੂੰ ਤਾਂ ਕੋਈ ਜੈਤੋ ਦੇ ਬੱਸ ਅੱਡੇ ਤੱਕ ਨਹੀਂ ਕਿਸੇ ਨੂੰ ਕੋਈ ਇਹਨਾਂ ਨੂੰ ਜਾਣਦਾ ਸੀ। ਜਿਹੜੇ ਲੋਕਾਂ ਰਾਹੀਂ, ਤੁਹਾਡੇ ਵਰਗੇ ਭਰਾਵਾਂ ਰਾਹੀਂ ਇਹ ਸੱਤਾ ਦੇ ਵਿੱਚ ਆਏ ਹੈ ਤੇ ਅੱਜ ਉਹਨਾਂ ਨੂੰ ਇਹ ਪੈ ਨਿਕਲਿਆ ਤੇ ਉਹਨਾਂ ਤੇ ਇਹ ਪਰਚੇ ਦਰਜ ਕਰ ਰਹੇ ਹੈ। ਇਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਹੈ। ਇਹ ਜਿਹੜਾ ਪਰਚਾ ਦਰਜ ਕੀਤਾ ਹੈ, ਇਹ ਰੇਸ਼ਮ ਸਿੰਘ ਪੁੱਤਰ ਜਗਦੇਵ ਸਿੰਘ ਪਰ ਬਲਕਾਰ ਸਿੰਘ ਸਿੱਧੂ ਦਾ ਪੀਏ, ਬਲਕਾਰ ਸਿੰਘ ਸਿੱਧੂ ਨੇ ਆਪਦੇ ਪੀਏ ਦੇ ਮੋਢੇ ਤੇ ਬੰਦੂਕ ਰੱਖ ਕੇ ਘੋੜਾ ਆਪ ਨੱਪ ਰਿਹਾ ਪਿੱਛੋਂ ਬੈਠ ਕੇ। ਫਿਰ ਆ ਸਾਹਮਣੇ, ਜੇ ਲੱਤਾਂ 'ਚ ਦਮ ਆ ਤਾਂ ਕਰਾ ਆਪ ਦਰਜ ਕਰਾ FIR, ਮੁਕੱਦਮਾ ਆਪ ਦਰਜ ਕਰਾ। ਆਪਦੇ ਪੀਏ ਤੋਂ ਕਿਉਂ ਕਰਾ ਰਿਹਾ? ਇੱਕ ਪਾਸੇ ਲੁਕਣ ਮਚੀਚੀ ਖੇਡ ਰਿਹਾ, ਇੱਕ ਪਾਸੇ ਲੁਕ ਰਿਹਾ, ਦੂਜੇ ਪਾਸੇ ਕਹਿ ਰਿਹਾ ਵੀ ਮਾਨਹਾਨੀ ਦਾ ਮੁਕੱਦਮਾ ਦਰਜ ਕਰਾ ਰਿਹਾ ਵੀ ਇਹਨੇ। ਜਿਹੜੀ ਆਡੀਓ ਆਈ ਹੈ, ਮੈਂ ਲੋਕਾਂ ਨੂੰ ਆਹਦਾ, ਕੀ ਉਹ ਬਲਕਾਰ ਸਿੱਧੂ ਦੀ ਆਵਾਜ਼ ਨਹੀਂ? ਠੀਕ ਆ, ਲੋਕ ਆਵਾਜ਼ ਚੈਨਲ ਨੇ ਇਹ ਵੀ ਲਿਖਿਆ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਆਇਆ ਉਹਨੇ ਲੋਕਾਂ 'ਚ ਦਿਖਾਤਾ, ਜੋ ਸਰਕਾਰ ਦੇ ਨੁਮਾਇੰਦੇ ਨੇ ਬੋਲਿਆ ਉਹਨੇ ਲੋਕਾਂ 'ਚ ਦਿਖਾਤਾ। ਉਹਨੇ ਪੁਸ਼ਟੀ ਨਹੀਂ ਕੀਤੀ, ਅਸੀਂ ਵੀ ਚੱਲ ਆਹਦੇ ਹਾਂ ਵੀ ਉਹ ਚੈਨਲ ਨੇ ਇਹ ਲਿਖਿਆ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਉਹਨੇ ਜਿਗਰਾ ਤਾਂ ਦਿਖਾਇਆ ਨਾ, ਜੋ ਆਇਆ ਉਹਨੇ ਦਿਖਾਤਾ। ਮਨਿੰਦਰਜੀਤ ਸਿੱਧੂ ਉਹ ਬੰਦਾ ਹੈ, ਮੈਂ ਪੰਜਾਬ ਦੇ ਲੋਕਾਂ ਨੂੰ, ਜਿਹੜੇ ਸਾਡੇ ਪੰਜਾਬ ਦੇ ਲੋਕ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਲੋਕ ਆਵਾਜ਼ ਚੈਨਲ ਲੋਕਾਂ ਦੀ ਆਵਾਜ਼ ਚੱਕਦਾ ਸੀ। ਅੱਜ ਲੋਕ ਆਵਾਜ਼ ਚੈਨਲ ਨੂੰ ਜ਼ਰੂਰਤ ਪਈ ਆ ਲੋਕ ਉਹਦੀ ਆਵਾਜ਼ ਚੱਕਣ। ਅੱਜ ਕੀ ਹੈ? ਅੱਜ ਮਨਿੰਦਰਜੀਤ ਤੇ ਪਰਚਾ ਦਰਜ ਹੈ, ਕੱਲ੍ਹ ਨੂੰ ਸੋਨੂੰ ਪੈਣਗੇ, ਪਰਸੋਂ ਸਾਨੂੰ ਪੈਣਗੇ। ਇਹ ਚੀਜ਼ ਹੈ ਆਪਣਾ, ਜਿਹੜੇ ਭਰਾ ਸੱਚ ਦੀ ਆਵਾਜ਼ ਚੱਕਦੇ ਆ, ਕੋਈ ਪੰਜ ਸੱਤ ਤੁਹਾਡੇ ਵਰਗੇ ਭਰਾ ਜਿਹੜੇ ਆਵਾਜ਼ ਚੱਕਦੇ ਆ, ਨਹੀਂ ਤੁਸੀਂ ਵੀ ਚੰਡੀਗੜ੍ਹ ਬਹਿ ਸਕਦੇ ਹੋ, ਤੁਹਾਨੂੰ ਵੀ ਆਫਰਾਂ ਆਉਂਦੀਆਂ ਵੀ ਮਰਸਡੀ ਗੱਡੀ ਤੁਸੀਂ ਲੈ ਲਓ, ਉੱਥੇ ਦਫ਼ਤਰ ਤੁਸੀਂ ਲੈ ਲਓ, ਇਸ਼ਤਿਹਾਰ ਤੁਸੀਂ ਲੈ ਲਓ, ਆ ਜਾਓ ਤੇ ਪਰ ਇਹਨਾਂ ਦੀ ਆਵਾਜ਼ ਨਾ ਚੱਕੋ। ਤੁਸੀਂ ਕਿਸਾਨਾਂ ਦਾ, ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ, ਛੋਟੇ ਵਪਾਰੀ ਦਾ, ਛੋਟੇ ਮੌਲ ਵਾਲੇ ਦਾ, ਰੇਹੜੀ ਵਾਲੇ ਦਾ, ਦੁਕਾਨਦਾਰ ਦਾ, ਮੁਲਾਜ਼ਮਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ ਤੁਸੀਂ ਆਵਾਜ਼ ਚੱਕਦੇ ਹੋ, ਤੇ ਅੱਜ ਫਰਜ਼ ਆ ਵੀ ਸਾਡਾ ਵੀ ਉਸ ਆਵਾਜ਼ ਨੂੰ ਚੱਕਣ ਦਾ, ਕਿਉਂਕਿ ਜ਼ਰੂਰਤ ਪਈ ਹੈ। ਉਹ ਲੋਕਾਂ ਦੇ ਸਾਹਮਣੇ ਇਹਨਾਂ ਦਾ ਚਿਹਰਾ ਨੰਗਾ ਕੀਤਾ ਵੀ ਸਰਕਾਰ ਤਾਂ ਭਾਈ ਆਹ ਵਿਕਾਸ ਕਰ ਰਹੀ ਹੈ, ਆਹ ਸਰਕਾਰ ਜਿਹੜਾ MLA ਬਣਾਇਆ 1.5, 1.75 lakh vote ਪਾ ਕੇ ਤੁਸੀਂ ਰਾਮਪੁਰਾ ਫੂਲ ਤੋਂ, ਤੇ ਉਹ ਅੱਜ ਆ ਇੱਜ਼ਤ ਰੱਖਦਾ ਧੀਆਂ ਭੈਣਾਂ ਬਾਰੇ। ਸਾਡੀਆਂ ਧੀਆਂ ਨੇ ਵੀ ਮੋਬਾਈਲਾਂ ਵੇਖਣਾ, ਭੈਣਾਂ ਨੇ ਵੀ ਵੇਖਣਾ, ਬੱਚਿਆਂ ਨੇ ਵੀ ਦੇਖਣਾ। ਕੀ ਤੁਸੀਂ ਆਹ ਜ਼ਿੰਮੇਵਾਰੀ ਨਿਭਾਓਗੇ? MLA ਬਣ ਕੇ ਇੱਕ ਜ਼ਿੰਮੇਵਾਰ ਕੁਰਸੀ ਤੇ ਬਹਿ ਕੇ ਇੱਕ ਜ਼ਿੰਮੇਵਾਰ ਵਿਅਕਤੀ ਹੋ ਤੁਸੀਂ, ਧੀਆਂ ਭੈਣਾਂ ਦਾ ਐ ਮਜ਼ਾਕ ਉਡਾਓਗੇ? ਅੱਜ ਇਹ ਤਾਂ ਲੋਕ ਆਵਾਜ਼ ਚੈਨਲ ਕੋਲੇ ਬਹੁਤ ਕੁਛ ਹੈ, ਜੇ ਉਹ ਕਲਿੱਪਾਂ ਉਹ ਲਾ ਨਹੀਂ ਸਕਦੇ ਕਿਉਂਕਿ ਧੀਆਂ ਭੈਣਾਂ ਸੁਣ ਨਹੀਂ ਸਕਦੀਆਂ, ਉਹ ਕਲਿੱਪਾਂ ਉਹਨਾਂ ਨੂੰ ਕੱਟ-ਕੱਟ ਕੇ ਲਾਉਣੀਆਂ ਪੈਣਗੀਆਂ, ਉਹਦੀ ਆਵਾਜ਼ ਕੱਟਣੀ ਪਊਗੀ, ਤੇ ਜੇ ਉਹਨਾਂ ਨੇ ਉਹ ਵੀ ਲਾਤਾ ਤੇ ਇਹਨਾਂ ਦਾ ਰਹੂਗਾ ਕੀ? ਇਹ ਕਿਹੜੀਆਂ ਗੱਲਾਂ ਤੇ ਉਤਰੇ ਆਏ ਹੈ, ਕਿੱਧਰ ਨੂੰ ਚੱਲ ਪਿਆ? ਦਿੱਲੀ ਦੇ ਵਿੱਚ ਇਹਨਾਂ ਦਾ ਕੇਜਰੀਵਾਲਾ ਦਾ ਹੁੰਦਾ ਹੈ, ਇਹ ਗੋਦੀ ਮੀਡੀਆ ਹੈ, ਇਹ ਗੋਦੀ ਮੀਡੀਆ ਮੋਦੀ ਕਾ ਮੀਡੀਆ ਹੈ। ਤੇ ਅੱਜ ਤੁਸੀਂ ਪੰਜਾਬ ਦੇ ਵਿੱਚ ਤੁਸੀਂ ਆਹਦੇ ਸੱਚਾ ਸੁੱਚਾ ਮੀਡੀਆ ਹੋਣਾ ਚਾਹੀਦਾ ਹੈ। ਜਿਹੜਾ ਪੰਜਾਬ ਦੇ ਵਿੱਚ ਸੱਚਾ ਸੁੱਚਾ ਮੀਡੀਆ ਹੈ, ਤੇ ਕੇਜਰੀਵਾਲ ਤੇਰਾ ਭਗਵੰਤ ਮਾਨ ਉਹਨਾਂ ਨਾਲ ਕੀ ਕਰ ਰਿਹਾ? ਤੁਸੀਂ ਉਹਨਾਂ ਨਾਲ ਕੀ ਕਰ ਰਹੇ ਹੋ? ਤੁਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਕੋਸ਼ਿਸ਼ ਕਰ ਰਹੇ ਹੋ। ਅਸੀਂ ਆਹਦੇ ਆ ਸਰਕਾਰ ਖਬਰਦਾਰ ਹੋ ਜੇ, ਮਨਿੰਦਰਜੀਤ ਸਿੱਧੂ ਦੀ ਵਾਰ ਨਹੀਂ ਨਾ ਝਾਕ ਲਿਓ, ਤੁਰੰਤ ਇਹ ਪਰਚੇ ਰੱਦ ਕਰੋ, ਖੇਡ ਮਹਿੰਗੀ ਪਊਗੀ, ਤੁਹਾਨੂੰ ਚੱਟਣਾ ਪਊਗਾ। ਥੁੱਕ ਕੇ ਚੱਟਿਆ ਤੁਸੀਂ, ਚੱਟਦੇ ਹੋ ਤੇ ਚੱਟਣਾ ਪਊਗਾ, ਫੇਰ ਇਹ ਪਰਚੇ ਵੀ ਰੱਦ ਹੋਣਗੇ।
ਚੰਦ ਭਾਣ ਵਾਲਾ ਮੈਟਰ ਸੀ, ਜੋ ਪਹਿਲੇ ਦਿਨ ਹੋਇਆ ਉਹਨੇ ਦਿਖਾਇਆ, ਉਹ ਵੀ ਉਹਨੇ ਵੀਡੀਓ ਪਾਤੀ ਵੀ ਪੁਲਿਸ ਨਾਲ ਬਈ ਭਾਈ ਗੁੰਮੇ ਵੱਜੇ ਨੇ। ਜੋ ਬਾਅਦ ਚ ਆਇਆ ਉਹਨੇ ਉਹ ਵੀ ਦਿਖਾਤਾ, ਜੋ ਬਾਅਦ ਚ ਧਰਨੇ ਲੱਗੇ ਉਹਨੇ ਉਹ ਵੀ ਦਿਖਾਤੇ। ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜੋ ਮੂੰਹ ਦੀ ਖਾਣੀ ਪਈ, ਪਰਚੇ ਰੱਦ ਕਰਨੇ ਪਏ, ਬੰਦੇ ਜੇਲ੍ਹ ਚੋਂ ਬਾਹਰ ਲਿਆਉਣੇ ਪਏ, ਤੇ ਉਹ ਚੀਜ਼ ਇਹਨਾਂ ਦੇ ਰੜਕਦੀ ਸੀ। ਇੱਥੋਂ ਇਹ ਗੱਲ ਰਾਹ ਪੈਂਦੀ ਹੈ, ਜਾ ਕੇ ਰਾਮਪੁਰੇ ਨਾਲ ਜੁੜ ਜਾਂਦੀ ਹੈ। ਉਹ ਦੋਨੇ ਚੀਜ਼ਾਂ ਮਿਲਾ ਕੇ ਤੇ ਬਾਕੀ ਤੀਜੀ ਚੀਜ਼ ਜਿਹਦੇ ਵੱਲ ਅਜੇ ਤੁਹਾਡਾ ਵੀ ਨਹੀਂ ਧਿਆਨ ਹੋਣਾ, ਜਿਹੜਾ ਮਨਿੰਦਰਜੀਤ ਸਿੱਧੂ ਨੇ ਪੁਲਿਸ ਦੇ ਉੱਤੇ ਵੀਡੀਓ ਪਾਈ ਹੈ, ਬਿਲਕੁਲ ਸਹੀ ਕਿਹਾ ਉਹਨੇ ਵੀ ਜਿਹੜੇ ਛੋਟੇ ਮੁਲਾਜ਼ਮ ਨੇ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਤਾ, ਤੇ ਜਿਹੜੇ ਵੱਡੇ ਮਗਰਮੱਛ ਨੇ ਉਹ ਕਿੱਧਰ ਗਏ ਨੇ? ਉਹ ਮਗਰਮੱਛਾਂ ਨੂੰ ਕਦੋਂ ਫੜੋਗੇ? ਉਹ ਮਗਰਮੱਛਾਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ? ਤੁਸੀਂ ਛੋਟਿਆਂ ਤੇ ਕਰ ਰਹੇ ਹੋ ਤੇ ਛੋਟੇ ਮੁਲਾਜ਼ਮਾਂ ਤੇ ਕਾਰਵਾਈ ਕਰਕੇ ਤੁਸੀਂ ਆਪਣੇ ਆਪ ਨੂੰ ਲੁਕੋ ਨਹੀਂ ਸਕਦੇ, ਆਪਣੇ ਆਪ ਨੂੰ ਛੁਪਾ ਨਹੀਂ ਸਕਦੇ। ਇਹ ਆਪਣੇ ਚੰਗੇ ਕੰਮ ਤੁਸੀਂ ਐ ਨਹੀਂ ਵੀ ਅਸੀਂ ਵਿਕਾਸ ਕਰਤਾ, ਅਸੀਂ ਇੰਨੇ ਮੁਲਾਜ਼ਮਾਂ ਤੇ ਕਾਰਵਾਈ ਕਰਤੀ। ਹੁਣ ਕੀ ਫਾਇਦਾ ਕਾਰਵਾਈ ਕਰਨ ਦਾ? 3.25 ਸਾਲ ਹੋ ਗਏ, ਹੁਣ ਕਿਹਨੂੰ ਦਿਖਾਉਂਦੇ ਆ? ਹੈਂ, ਸਾਡੇ ਵਰਗਿਆਂ ਨੂੰ ਕੀ ਫਾਇਦਾ? ਕਿਸਾਨਾਂ ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਛੋਟੇ ਵਪਾਰੀ, ਛੋਟੇ ਮੌਲ ਵਾਲੇ ਨੂੰ ਕੀ ਫਾਇਦਾ? ਕਰੀ ਜਾਓ ਕਾਰਵਾਈਆਂ, ਬਹਾ ਦਿਓ ਘਰੇ। ਉਹ ਵੀ ਸਾਡੇ ਭੈਣ ਭਰਾ ਨੇ, ਉਹ ਜ਼ਿਆਦਾ ਤੁਰੰਤ ਉਹਦੀ ਕਰਦੇ ਕਾਰਵਾਈ ਜਦੋਂ ਕੁਝ ਗਲਤ ਕੀਤਾ ਸੀ। ਇਹ ਇੱਕ ਦਿਖਾਵਾ ਕਰਕੇ ਛੋਟੇ ਮੁਲਾਜ਼ਮਾਂ ਨੂੰ ਬਲੀ ਦਾ ਬੱਕਰਾ ਬਣਾ ਕੇ ਉਹ ਮਨਿੰਦਰਜੀਤ ਸਿੱਧੂ ਨੇ ਪੁਲਿਸ ਦੀ ਖਬਰ ਲਾਈ।
ਜੀ ਜੀ ਬਿੱਟੂ ਜੀ, ਮੈਂ ਗੱਲ ਕਰੂੰਗਾ, ਜੇ ਇਨ ਪਰਚੇ ਤਾਂ ਇਹਨਾਂ ਦੇ ਬਣਦੇ ਆ, ਕੋਠੀਆਂ ਇਹਨਾਂ ਨੇ ਦੱਬੀਆਂ, ਏਸੀ ਲਾ ਕੇ ਇਹ ਇਹਨਾਂ ਦੇ ਐਮਐਲਏ ਲਈ ਜਾਂਦੇ ਆ। ਜੇ ਗੱਲ ਇਹਨਾਂ ਦੇ ਅਸੀਂ ਪਰਦੇ ਫਰੋਲਣ ਤੇ ਆ ਗਏ ਨਾ ਤਾਂ ਬਹੁਤ ਪੋਤੜੇ ਫਰੋਲ ਦਾਂਗੇ। ਸਾਡੇ ਕੋਲੇ ਬਹੁਤ ਕੁਝ ਹੁੰਦਾ, ਮੀਡੀਆ ਕੋਲੇ ਤੁਹਾਨੂੰ ਪਤਾ ਹੀ ਹੈ, ਲੋਕਾਂ ਤੋਂ ਸਾਨੂੰ ਬਹੁਤ ਕੁਝ ਜਾਣਕਾਰੀਆਂ ਮਿਲਦੀਆਂ। ਅਸੀਂ ਕਹਿੰਦੇ ਚਲੋ ਛੱਡੋ ਪਰੇ ਕਰ ਦਿੰਦੇ ਹਾਂ ਨਾ। ਜੇ ਗੱਲ ਕਰੀਏ ਪਰਚੇ ਤਾਂ ਇਹਨਾਂ ਦੇ ਬਣਦੇ ਸੀ, ਉਲਟੇ ਇਹ ਪੱਤਰਕਾਰਾਂ ਦੇ ਪਰਚੇ ਦੇ ਰਹੇ ਨੇ।
ਚਿੱਟੇ ਵਾਲਾ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ, ਸੱਟੇ ਵਾਲਾ ਇਹਨਾਂ ਨੂੰ ਨਹੀਂ ਆਉਂਦਾ।
ਬਲਕਾਰ ਸਿੱਧੂ ਦੇ ਬਿਲਕੁਲ ਕਹਿੰਦੇ ਦਫ਼ਤਰ ਦੇ ਸਾਹਮਣੇ ਚਿੱਟਾ ਵਿਕਦਾ। ਜੇ ਕਿਹੜੇ ਐਮਐਲਏ ਜਿਹਦੇ ਦਫ਼ਤਰ ਦੇ ਸਾਹਮਣੇ ਨਹੀਂ ਵਿਕਦਾ? ਹੋਰ ਇੱਥੋਂ ਦੇ ਐਮਐਲਏ ਲੈ ਲਓ, ਉਹਦੇ ਦਫ਼ਤਰ ਦੇ ਸਾਹਮਣੇ ਚਿੱਟਾ ਨਹੀਂ ਵਿਕਦਾ।
ਮੈਂ ਆਦਾ ਚਿੱਟੇ ਵਾਲਾ ਨਹੀਂ ਨਜ਼ਰ ਆਉਂਦਾ ਤਾਰਾ ਜੀ, ਇਹਨਾਂ ਨੂੰ ਸੱਟੇ ਵਾਲਾ ਨਜ਼ਰ ਨਹੀਂ ਆਉਂਦਾ, ਦਾਰੂ ਵਾਲਾ ਨਜ਼ਰ ਨਹੀਂ ਆਉਂਦਾ, ਸਮਗਲਰ, ਡਾਕੂ ਇਹਨਾਂ ਨੂੰ ਕੋਈ ਨਜ਼ਰ ਨਹੀਂ ਆਉਂਦੇ, ਚੋਰੀਆਂ ਨਜ਼ਰ ਨਹੀਂ ਆਉਂਦੀਆਂ, ਭ੍ਰਿਸ਼ਟਾਚਾਰ ਨਜ਼ਰ ਨਹੀਂ ਆਉਂਦਾ, ਕਿਉਂਕਿ ਭ੍ਰਿਸ਼ਟਾਚਾਰ ਦੇ ਵਿੱਚ ਪੈਰਾਂ ਤੋਂ ਲੈ ਕੇ ਸਿਰ ਤੱਕ ਇਹ ਹੈ। ਇਹਨਾਂ ਨੂੰ ਆਏ ਆ ਲੁੱਟ ਲਗੇ, ਇਹ ਤਾਂ 5-500 ਰੁਪਈਆ ਨਹੀਂ ਛੱਡਦੇ। ਆਹ ਹਾਲਾਤ ਆਏ ਪਏ ਐ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਦੇ, ਇਹ ਸਿਰ ਤੋਂ ਪੈਰਾਂ ਤੱਕ ਲੁੱਟ ਰਹੇ ਨੇ, ਨਸ਼ਾ ਆਮੋ ਆਮ ਹੈ। ਤੇ ਇਹ ਅੱਜ ਜਿਹੜੀਆਂ ਕਾਰਵਾਈਆਂ ਇਹਨਾਂ ਨੂੰ, ਇਹ ਨਸ਼ੇ ਸੱਤਾ ਦੇ ਨਸ਼ੇ ਦੇ ਵਿੱਚ ਇੰਨੇ ਅੰਨੇ ਹੋ ਗਏ ਆ, ਇਹਨਾਂ ਨੂੰ ਆਏ ਅਸੀਂ ਕਿਹੜਾ ਜਾਣਾ। ਓਏ ਇੱਥੇ ਤਾਂ ਭੜਗੋ ਸਿਕੰਦਰ ਬਾਦਸ਼ਾਹ ਵਰਗੇ ਮੁੜ ਗਏ, ਇੱਥੇ ਤਾਂ ਵੱਡੇ ਵੱਡੇ ਧਨਾਢ ਮੁੜ ਗਏ, ਇੱਥੇ 6-6 ਵਾਰ ਦੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਦੇ 2-2 ਐਮਐਲਏ ਨਹੀਂ ਰਹੇ, ਤੇ ਤੁਸੀਂ ਕਿਹਦੇ ਵਿਚਾਰੇ ਹੋ? ਤੁਸੀਂ ਤਾਂ ਪਹਿਲੀ ਪਹਿਲੀ ਵਾਰ ਬਣੇ ਹੋ, ਤੇ ਤੁਸੀਂ ਤਾਂ ਇਦੂੰ ਬਾਅਦ ਇਹਨਾਂ ਨੇ ਤਾਂ ਪੰਚਾਇਤ ਮੈਂਬਰ ਨਹੀਂ ਬਣਨਾ, ਕਿਸੇ ਨੇ ਪੰਚਾਇਤ ਮੈਂਬਰ ਨਹੀਂ ਬਣਨਾ, ਐਮਐਲਏ ਬਣਨ ਦੀ ਬਹੁਤ ਦੂਰ ਦੀ ਗੱਲ ਹੈ। 27 ਦੇ ਵਿੱਚ ਲੋਕ ਰੋੜੇ ਲੈ ਕੇ ਮਗਰ ਪੈਣਗੇ ਇਹਨਾਂ ਦੇ, ਡਾਂਗਾਂ ਲੈ ਕੇ ਮਗਰ ਪੈਣਗੇ। ਇਹ ਆ ਜਿਹੜੇ ਧੱਕੇਸ਼ਾਹੀਆਂ ਅੱਜ ਏਸੀ ਕਮਰਿਆਂ 'ਚ ਬਹਿ ਕੇ ਅੱਜ ਸੋਫਿਆਂ ਤੇ ਬਹਿ ਕੇ, ਅੱਜ ਕੁਰਸੀਆਂ ਤੇ ਬਹਿ ਕੇ, ਅੱਜ ਲਾਲ ਬੱਤੀ ਵਾਲੀਆਂ ਗੱਡੀਆਂ ਤੇ ਬਹਿ ਕੇ, ਅੱਜ ਲੈਂਡ ਕਰੂਜ਼ਰਾਂ ਤੇ ਬਹਿ ਕੇ, ਅੱਜ ਸਿਕਿਉਰਟੀਆਂ ਨਾਲ ਲੈ ਕੇ ਅੱਜ ਤੁਸੀਂ ਜਿਹੜੀਆਂ ਧੱਕੇਸ਼ਾਹੀਆਂ ਕਰ ਰਹੇ ਹੋ ਨਾ, ਇਹ ਦੇਣੀਆਂ ਆਉਣੀਆਂ ਤੁਹਾਨੂੰ ਦੇਣੀਆਂ। ਤੁਹਾਡੀ ਤਾਂ ਕਿਸੇ ਨੇ ਖਬਰ ਨਹੀਂ ਲਾਉਣੀ। ਅਜੇ ਉਹਨਾਂ ਦੀਆਂ ਪਿਛਲਿਆਂ ਦੀਆਂ ਤਾਂ ਖਬਰਾਂ ਵੀ ਲੱਗ ਜਾਂਦੀਆਂ ਨੇ ਵੀ ਇਹਨਾਂ ਨਾਲ ਆਹ ਗੱਲ, ਤੁਹਾਡੀ ਕਿਸੇ ਨੇ ਖਬਰ ਨਹੀਂ ਲਾਉਣੀ ਤੇ ਤੁਹਾਡੇ ਬਾਰ ਨਹੀਂ ਕਿਸੇ ਨੇ ਝਾਕਣਾ ਨਹੀਂ। ਜਿਹੜੀਆਂ ਤੁਸੀਂ ਆਹ ਪਾਧੀਆਂ ਕਰ ਰਹੇ ਆ, ਫੌਰਨ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਨੂੰ ਇਹ ਚੀਜ਼ ਦਾ ਤੁਰੰਤ ਪਰਚੇ ਰੱਦ ਕਰਨੇ ਚਾਹੀਦੇ ਆ ਵੀ ਇਹ ਖੇਡ ਕੀ ਬਣਾਈ ਹੈ। ਜੇ ਭਗਵੰਤ ਮਾਨ ਨੂੰ ਨਹੀਂ ਪਤਾ ਤੇ ਉਹਨੂੰ ਇਹ ਚੀਜ਼ ਕਰਨੀ ਚਾਹੀਦੀ ਹੈ, ਪਰ ਇਹ ਕਿਵੇਂ ਹੋ ਸਕਦਾ ਪਤਾ ਨਾ ਹੋਵੇ? ਇੱਕ ਲੋਕਾਂ ਦੀ ਆਵਾਜ਼ ਚੱਕਦਾ ਨਿਰਧੜਕ ਪੱਤਰਕਾਰ ਜਿਹੜਾ 35ਵੇਂ ਨੰਬਰ ਤੇ ਜਿਹਦਾ ਆਇਆ, ਜਿਹੜਾ ਪੂਰੇ ਪਾਵਰ ਪੰਜਾਬ ਦੇ ਵਿੱਚੋਂ ਪਾਵਰਫੁੱਲ ਬੰਦਿਆਂ ਦੇ ਵਿੱਚੋਂ ਜਿਹੜਾ 35ਵੇਂ ਨੰਬਰ ਤੇ ਜਿਹਨੂੰ ਇੱਕ ਲਿਆਂਦਾ ਗਿਆ ਵੀ ਇਹਨੇ ਨਿਰਧੜਕ ਹੋ ਕੇ, ਨਿੱਡਰ ਹੋ ਕੇ ਲੋਕਾਂ ਦੀ ਆਵਾਜ਼ ਚੱਕਦਾ, ਜੋ ਹੁੰਦਾ ਉਹ ਦਿਖਾ ਦਿੰਦਾ ਮੂਹਰੇ, ਜੋ ਸੀ ਉਹਨੇ ਦਿਖਾਤਾ, ਜੋ ਲੋਕਾਂ ਦੇ ਵਿੱਚ ਸੀ ਉਹਨੇ ਲੋਕਾਂ ਦੇ ਸਾਹਮਣੇ ਜਿਗਰਾ ਕੀਤਾ ਗੱਲ ਲਿਆਉਣ ਦਾ। ਹੁਣ ਫਰਜ਼ ਬਣਦਾ ਲੋਕਾਂ ਦਾ, ਕਿਸਾਨ ਜਥੇਬੰਦੀਆਂ ਦਾ, ਮਜ਼ਦੂਰ ਜਥੇਬੰਦੀਆਂ ਦਾ, ਮੁਲਾਜ਼ਮ ਜਥੇਬੰਦੀਆਂ ਦਾ, ਕਿਰਤੀ ਲੋਕਾਂ ਦਾ, ਮਜ਼ਦੂਰਾਂ ਦਾ, ਰੇਹੜੀ ਵਾਲੇ ਦਾ, ਦੁਕਾਨਦਾਰ ਦਾ, ਜਿਨ੍ਹਾਂ ਦੀ ਤੁਸੀਂ ਆਵਾਜ਼ ਚੱਕਦੇ ਹੋ, ਅੱਜ ਉਹਨਾਂ ਦਾ ਫਰਜ਼ ਅੱਜ ਹਾਰਾ ਨਾਰਾ ਮਾਰਨ ਆ ਕੇ ਤੇ ਜਿੱਥੇ ਵੀ ਕੋਈ ਕਾਲ ਆਉਂਦੀ ਹੈ ਪੱਤਰਕਾਰ ਭਾਈਚਾਰੇ ਦੇ, ਉਹਨਾਂ ਦੇ ਨਾਲ ਖੜਨਾ ਚਾਹੀਦਾ ਸਭ ਨੂੰ ਆ ਕੇ।
ਜੀ ਜੀ, ਆਮ ਬੰਦੇ ਦਾ ਕੀ ਬਣੂਗਾ ਜੇ ਪੱਤਰਕਾਰਾਂ ਦੇ ਇਹਨਾਂ ਨੇ ਪਰਚੇ ਦੇਣੇ ਸ਼ੁਰੂ ਕਰਤੇ, ਜਿਹੜੇ ਲੋਕਾਂ ਦੀ ਆਵਾਜ਼ ਚੁੱਕਦੇ ਆ? ਆਮ ਬੰਦੇ ਦਾ ਗਲਾ ਘੁੱਟਣਾ ਸੌਖਾ ਇਹਨਾਂ ਨੂੰ?
ਤੇ ਆਮ ਬੰਦੇ ਦਾ ਕੀ ਬਣਨਾ ਬਈ? ਕੁਛ ਵੀ ਨਹੀਂ ਬਣਦਾ ਆਮ ਬੰਦੇ ਦਾ। ਆਮ ਬੰਦਾ ਇਹਨਾਂ ਨੇ ਖੁੱਡੇ ਲਾਈਨ ਲਾ ਤਾਂ ਦਿੱਤਾ, ਖੂੰਜੇ ਲਾ ਤਾਂ ਦਿੱਤੇ, ਆਮ ਬੰਦੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਜਦੋਂ ਤੁਸੀਂ ਵੇਖੋ ਇਹ ਪੱਤਰਕਾਰਾਂ ਤੇ ਕਿਸਾਨ ਆਗੂਆਂ ਤੇ ਮੁਕੱਦਮੇ ਦਰਜ ਕੀਤੇ, ਫੇਰ ਇਹਨਾਂ ਨੇ ਮੂੰਹ ਦੀ ਖਾਧੀ ਹੈ। ਮੁਕੱਦਮੇ ਦਰਜ ਕਰਕੇ ਫੇਰ ਮੂੰਹ ਦੀ ਖਾਧੀ ਹੈ, ਲਾਠੀ ਚਾਰਜ ਕਰਕੇ ਫੇਰ ਮੂੰਹ ਦੀ ਖਾਧੀ ਹੈ, ਭੀੜ ਕਰਕੇ ਫੇਰ ਮੂੰਹ ਦੀ ਖਾਧੀ ਹੈ, ਭਾਰਤਮਾਲਾ ਸੜਕਾਂ ਤੇ ਕਬਜ਼ੇ ਕਰਾ ਕੇ ਸਰਕਾਰ ਨੇ ਫੇਰ ਮੂੰਹ ਦੀ ਖਾਧੀ ਹੈ। ਕੀ ਕਿੱਥੇ ਨਹੀਂ ਕੀਤਾ, ਕਿੱਥੇ ਨਹੀਂ ਹੋਇਆ? ਮੂੰਹ ਦੀ ਖਾ ਕੇ ਥੁੱਕ ਕੇ ਫੇਰ ਚੱਟਦੇ ਆ ਇਹ ਪੱਤਰਕਾਰਾਂ ਤੇ। ਇਹ ਕਿਹੜਾ ਪਹਿਲੀ ਵਾਰ ਹੋਇਆ? ਪਿਛਲੇ ਸਮੇਂ ਦੇ ਵਿੱਚ ਵੀ ਮਨਿੰਦਰ ਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਦੋਂ ਵੀ ਆਪਾਂ ਵਿਰੋਧ ਕੀਤਾ, ਫੇਰ ਥੁੱਕ ਕੇ ਚੱਟਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਹ ਸੋਨੂੰ ਤਾਂ ਦਬੋਚਣ ਨੂੰ ਫਿਰਦੇ ਆ ਵੀ ਕਿਹੜੇ ਵੇਲੇ ਸਾਡੇ ਹਿਸਾਬ ਚ ਆਉਣ। ਇੱਕ ਚੀਜ਼ ਹੋਰ ਦੱਸਦਾ ਇਹਨਾਂ ਨੂੰ, ਆਏ ਆ ਕਿਸਾਨ ਜਥੇਬੰਦੀਆਂ ਚੰਡੀਗੜ੍ਹ ਵੱਲ ਜਾ ਰਹੀਆਂ ਨੇ ਵੀ ਇਹ ਲੰਮਾ ਮੋਰਚਾ ਹੈ, ਮਹੀਨੇ ਦਾ, ਸਵਾ ਮਹੀਨਾ, ਡੇਢ ਮਹੀਨਾ ਲੱਗ ਜੇ, 20 ਦਿਨ ਲੱਗ ਜੇ, ਵੀ ਕਿਸਾਨ ਜਥੇਬੰਦੀਆਂ ਜ਼ਿਲ੍ਹਿਆਂ ਦੇ ਆਗੂ ਉਧਰ ਉਲਝੇ ਹੋਣਗੇ, ਆਪਾਂ ਮਨਿੰਦਰ ਤੇ ਕਾਰਵਾਈ ਕਰਕੇ ਦਬੋਚ ਲਓ। ਇਹ ਬਹੁਤ ਵੱਡਾ ਭੁਲੇਖਾ ਇਹਨਾਂ ਨੂੰ। ਇਹ ਸ਼ਾਇਦ ਇਹਨਾਂ ਦੇ ਮਨ ਦੇ ਵਿੱਚ ਇਹ ਗੱਲ ਹੋਵੇ। ਮੈਨੂੰ ਲੱਗਦਾ ਹੈ ਵੀ ਇਹ ਇਹਦੀ ਆੜ ਦੇ ਵਿੱਚ ਵੀ 2-4 ਦਿਨ ਰਹਿ ਗਏ, ਮੰਗਲਵਾਰ ਨੂੰ ਅਸੀਂ ਰਵਾਨਗੀ ਪਾਉਣੀ ਹੈ, ਵੀ ਉਹਦੀ ਆੜ ਦੇ ਵਿੱਚ ਜਥੇਬੰਦੀਆਂ ਉਧਰ ਉਲਝ ਜਾਣਗੀਆਂ, ਆਪਾਂ ਇਹਨੂੰ ਦਬੋਚ ਲਾਂਗੇ। ਇਹ ਵੱਡਾ ਭੁਲੇਖਾ ਹੈ। ਚੰਡੀਗੜ੍ਹ ਤੋਂ ਤੁਹਾਡੀ ਧੌਣ ਤੇ ਗੋਡਾ ਰੱਖਿਆ ਜਾਊਗਾ ਉੱਥੇ ਜੇ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਆਪਦੀ ਆਈ ਤੇ ਆ ਗਿਆ। ਅਸੀਂ ਆਪਦੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਖਤ ਨਿਖੇਧੀ ਕਰਦੇ ਹਾਂ, ਮਨਿੰਦਰਜੀਤ ਸਿੱਧੂ ਦੇ ਨਾਲ ਹੈ ਵੀ ਸਰਕਾਰ ਉਹਦੀ ਵਾਰ ਹੀ ਨਾ ਝਾਕ ਪਏ, ਤੇ ਜੇ ਜਥੇਬੰਦੀਆਂ ਤਾਂ ਤੁਹਾਡਾ ਕੰਨ ਚੰਡੀਗੜ੍ਹ ਤੋਂ ਵੀ ਮਰੋੜ ਦੇਣਗੀਆਂ। ਇਹ ਭੁਲੇਖਾ ਦੂਰ ਕਰ ਲੇ ਸਰਕਾਰ।
ਜੀ ਧੰਨਵਾਦ ਬਿੱਟੂ ਜੀ, ਤੁਸੀਂ ਆਪਦੇ ਕੀਮਤੀ ਸਮਝੋ ਕੀਮਤੀ ਕੱਢ ਕੇ ਸਾਡੇ ਕੋਲ ਪਹੁੰਚੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਹ ਸਨ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਦੇ ਆਗੂ ਉਗਰਾਹਾਂ ਦੇ। ਤੁਹਾਨੂੰ ਇਹਨਾਂ ਦੇ ਵਿਚਾਰ ਲੱਗੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ। ਫਿਰ ਮਿਲਦੇ ਹਾਂ, ਧੰਨਵਾਦ।